ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ੇ। ਅੱਜ ਅਸੀਂ ਦੇਖੋ ਕਰਤੀ ਸ਼ੁਰੂ ਦੀਵਾਲੀ ਦੀ ਸਫਾਈ। ਗੱਦੇ ਮੈਂ ਬਾਹਰ ਕੱਢੇ ਆ ਜੀ। ਚਲੋ ਹੁਣ ਹੁੰਦੇ ਆ ਸਟਾਰਟ ਫਿਰ ਸਫਾਈਆਂ ਪਰ।
ਵਰਤ ਰੱਖਿਆ ਅੱਜ?
ਆ ਗਿਆ ਹੁਣ ਮੁੰਡਾ। ਜਦ ਤਾਂ ਸਾਨੂੰ ਕਹਿ ਗਿਆ ਉਹ ਕਰਿਓ। ਹੁਣ ਕਿੱਥੇ ਖਿਲਾਰ ਖਿਲਾ ਲਿਆ, ਹੁਣ ਬਣਾਉਣਾ ਪਾ ਗਿਆ। ਹੁਣ ਗੱਡੀ ਵੀ ਕੱਢਣੀ ਆ, ਫੇਰ ਕਿਆ ਗੱਡੀ ਕੱਢਣੀ, ਫੇਰ ਨਹੀਂ ਹੁੰਦਾ ਕੋਈ ਕੰਮ। ਉਹ ਸਮਾਨਾ ਇਹਨੇ ਚੱਕ ਕੇ ਮਾਰਨਾ ਸਾਰਾ ਕੁਝ, ਸਾਰਾ ਕੁਝ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ੇ। ਅੱਜ ਅਸੀਂ ਦੇਖੋ ਕਰਤੀ ਸ਼ੁਰੂ ਦਿਵਾਲੀ ਦੀ ਸਫਾਈ। ਗੱਦੇ ਮੈਂ ਬਾਹਰ ਕੱਢੇ ਆ ਜੀ। ਚਲੋ ਹੁਣ ਹੁੰਦੇ ਆ ਸਟਾਰਟ ਫਿਰ ਸਫਾਈਆਂ ਪਰ।
ਵਰਤ ਰੱਖਿਆ ਅੱਜ?
ਆ ਗਿਆ ਹੁਣ ਮੁੰਡਾ। ਜਦ ਤਾਂ ਸਾਨੂੰ ਕਹਿ ਗਿਆ ਉਹ ਕਰਿਓ। ਹੁਣ ਕਿੱਥੇ ਖਿਲਾਰ ਖਿਲਾ ਲਿਆ, ਹੁਣ ਬਣਾਉਣਾ ਪਾ ਗਿਆ। ਹੁਣ ਗੱਡੀ ਵੀ ਕੱਢਣੀ ਆ, ਫੇਰ ਕਿਆ ਗੱਡੀ ਕੱਢਣੀ, ਫੇਰ ਨਹੀਂ ਹੁੰਦਾ ਕੋਈ ਕੰਮ। ਉਹ ਸਮਾਨਾ ਇਹਨੇ ਚੱਕ ਕੇ ਮਾਰਨਾ ਸਾਰਾ ਕੁਝ, ਸਾਰਾ ਕੁਝ।
ਉਹ ਘੋੜੀ ਚੱਕ ਕੇ ਘੋੜੀ ਵਾਲੇ ਥਾਂ ਲਾ ਦੇ ਇਹਨੂੰ। ਬਾਹਰ ਨੂੰ ਲਿਆ। ਲਿਆ ਬਾਹਰ ਨੂੰ ਲਿਆ।
ਕੀ ਹੋ ਗਿਆ?
ਉਹ ਬਾਬਾ ਕਹਿੰਦਾ ਘੋੜੀ ਚੱਕ ਕੇ ਘੋੜੀ ਵਾਲੇ ਥਾਂ ਲਾ ਦੇ ਗੱਡੀ।
ਕੀ?
ਤੈਨੂੰ ਸੁਣਦਾ ਹੀ ਨਹੀਂ? ਮੈਂ ਕਿਹਾ ਘੋੜੀ ਚੱਕ ਕੇ ਘੋੜੀ ਵਾਲੇ ਥਾਂ ਲਾ ਦੇ। ਮੈਂ ਕਿਹਾ ਤੈਨੂੰ ਸੁਣਦਾ ਹੀ ਨਹੀਂ ਜਮੀ।
ਮਾਸੀ ਕਹਿੰਦੇ ਘੋੜੀ ਵਾਲੇ ਥਾਂ।
ਲਾਉਣਾ ਬਾਅਦ ਚ ਲਾਉਣਾ, ਪਹਿਲਾਂ ਲਾ। ਚਾਬੀ ਦੇ ਚੱਕ ਕੇ ਤੋਂ ਪਈ ਆ।
ਲੈ ਭਾਈ ਮੈਨੂੰ ਦੇ ਦੇ ਤੂੰ ਰੜਕਾ ਝਾੜੂ ਝੂੜੂ ਜਾ। ਝਾੜੂ ਦੇ ਦੇ ਦੂਆ ਰੜਕ ਝਾੜੂ ਵਾਲਾ ਤੇ ਝਾੜੂ ਵਾਲਾ ਦੇ ਦੇ, ਦੂਆ ਤੂੰ ਰੜਕ ਲਾ ਜੀ ਦੇ ਦੇ।
ਆਲੂ ਆ ਗਏ ਆਪਣੇ ਲਾਉਣ ਲਈ। ਆਲੂਆਂ ਦਾ ਬੀਜ ਸਟੋਰ ਵਿੱਚ ਰੱਖਿਆ ਵਾ ਸੀਗਾ।
ਕਿਉਂ ਕਾਤੇ ਪਾਵਾਂਗੇ, ਫਿਰ ਕਿਆ ਹੋ ਜੂ? ਕਿਉਂ?
ਵੀਡੀਓ ਨੈਟ ਤੇ ਪਾਉਣੀ, ਇਹ ਕੰਮ ਨਹੀਂ ਕਰਨਾ।
ਲੈ ਲਈ ਜੀ ਮੈਂ ਕਹਿੰਦਾ। ਨਵੇਂ ਲਾਏ ਸੀ ਪਿਛਲੀ ਵਾਰ, ਨਵੇਂ ਲਾਏ ਸੀ ਨਾ ਪਿਛਲੀ ਵਾਰ।
ਚਿੱਟੇ ਪਏ ਆ ਆਲੂ। ਐਤਕੀ ਆਲੂ ਜ਼ਿਆਦਾ ਵਧੀਆ ਨੇ, ਚਿੱਟੇ ਚਿੱਟੇ ਪਏ, ਸਾਫ਼ ਨੇ ਹਨਾ।
ਛਾਂਟੀ ਹੋਏ ਹੋਏ ਨੇ।
ਬਾਕੀ ਅੱਜ ਭੰਗੂ ਸਾਫ਼ ਕਰਨਗੇ ਖੇਤ ਤਿਆਰ, ਫਿਰ ਆਲੂ ਲਗਾਉਣ 'ਚ ਲੱਗੇ ਜਾਣੇ 2-4 ਦਿਨ ਹੋਰ।
ਨਹੀਂ, ਅੰਗਾਰਨੇ ਪੈਂਦੇ ਨੇ ਤਾਂ ਕਰਨਗੇ, ਚੱਲਣਗੇ ਤਾਂ ਹੀ ਆ।
ਹਾਂਜੀ, ਉਂਗਰੇ ਤੇ ਲੱਗਣਗੇ ਇਹ। ਹਲੇ ਨਾ ਰੱਖਣਗੇ। ਕਿੰਨੇ ਕੁ ਦਿਨ ਰੱਖਣਾ ਹਲੇ ਇਹਨਾਂ ਨੂੰ?
ਬਾ 5-6 ਤਾਂ।
5-6 ਦਿਨ ਰੱਖਣਗੇ। ਬਾਕੀ ਮੈਨੂੰ ਵੀ ਜ਼ਿਆਦਾ ਨਹੀਂ ਪਤਾ ਹੁੰਦਾ, ਵੈਸੇ ਲਾਉਂਦੇ ਆ 4-5 ਸਾਲ ਤੋਂ। ਦੇਖੋ ਖਲਾਰਾ ਕਿੰਨਾ ਹੁੰਦਾ, ਸਾਰਿਆਂ ਦੇ ਘਰਾਂ ਵਿੱਚ ਹੁੰਦਾ ਤਕਰੀਬਨ ਦੀਵਾਲੀ ਨੂੰ ਇਹ। ਚਲੋ ਦੀਵਾਲੀ ਦੇ ਹੀਲੇ ਨਾਲ ਸਾਫ ਸੁਥਰਾ ਹੋ ਜਾਂਦਾ।
ਸਫਾਈਆਂ ਆਪਾਂ ਨੇ ਸਾਰੀਆਂ ਅੱਜ ਕਰਤੀਆਂ। ਤਿੰਨੋਂ ਰੂਮ ਹੋ ਗਏ ਅੱਜ ਸਾਫ ਸੁਥਰੇ, ਪਰਦੇ ਧੋਣੇ ਪਾਤੇ। ਬਾਕੀ ਆਪਾਂ ਸਾਰਾ ਕਲੀਨ ਕਰਤਾ। ਬਾਕੀ ਆ ਵੀ ਦੇਖੋ ਰੂਮ ਆਪਾਂ ਨੇ ਸਾਫ਼ ਕਰਤਾ। ਇਹਦੇ ਆਪਾਂ ਨੇ ਸੋਫਿਆਂ ਦੇ ਕੱਪੜੇ ਧੋਣੇ ਪਾਏ ਹੋਏ ਨੇ। ਸੋਫਿਆਂ ਦੇ ਜਿਹੜੇ ਮਤਲਬ ਕੱਪੜੇ ਆ ਉਹ ਤਾਂ ਆਪਾਂ ਮਸ਼ੀਨ 'ਚ ਪਾਤੇ, ਜਿਹੜੇ ਪਰਦੇ ਸੀਗੇ ਉਹ ਡੁਬੋ ਕੇ ਰੱਖੇ ਆ, ਕਿਉਂਕਿ ਕੜੇ ਜੇ ਖਰਾਬ ਹੋ ਜਾਂਦੇ, ਮਸ਼ੀਨ 'ਚ ਨਹੀਂ ਪਾਉਂਦੇ ਹੈਗੇ ਉਹਨਾਂ ਨੂੰ, ਆਪਾਂ ਹੱਥ ਨਾਲੇ ਧੋ ਦਾਂਗੇ। ਬਾਕੀ ਦੇਖੋ ਆਪਣੀ ਸਫਾਈ। ਦੀਵਾਲੀ ਨੂੰ ਤਾਂ ਦੇਖੋ ਹਰੇਕ ਕੋਈ ਸਾਫ਼ ਕਰਦਾ, ਘਰ ਸਾਫ਼ ਹੀ ਵਧੀਆ ਲੱਗਦੇ ਨੇ। ਸਾਲ ਮਗਰੋਂ ਤਿਉਹਾਰ ਆਉਂਦਾ, ਮਤਲਬ ਸਾਫ਼ ਹੋ ਜਾਂਦੀ ਹੀਲੇ ਨਾਲ। ਇਹ ਟੇਬਲ ਆ ਜਿਹੜਾ ਇਹ ਤੁਰਦਾ ਫਿਰਦਾ ਦੇਖੋ, ਇਹਦੇ ਥੱਲੇ ਨਾ ਟਾਇਰ ਲੱਗੇ ਹੋਏ ਨੇ। ਪਹਿਲਾਂ ਗੱਦੇ ਵੀ ਸੁੱਕਣੇ ਪਏ ਹੋਏ ਸੀ, ਉਹ ਅੰਦਰ ਰੱਖਤੇ। ਸਰਾਣੇ ਸਰੂਣੇ ਸਾਰਾ ਕੁਛ ਆਪਾਂ ਨੇ ਸੁੱਕਣਾ ਪਾਇਆ ਹੋਇਆ ਸੀਗਾ, ਬਾਕੀ ਅੰਦਰ ਪਹੁੰਚਾਤਾ। ਫਲਾਵਰਾਂ ਨੂੰ ਆਪਾਂ ਨੇ ਧੋ ਕੇ ਧੁੱਪਾਂ ਵਿੱਚ ਪਾਤਾ ਸੁੱਕਣਾ, ਸਾਰੇ ਧੋਤੇ ਦੇਖੋ। ਬਾਕੀ ਕੱਪੜੇ ਆਪਣੇ ਧੋਤੇ ਪਏ ਨੇ, ਪਰਦੇ ਆਪਣੇ ਡਬੋਏ ਪਏ ਨੇ ਦੇਖੋ ਇੱਥੇ ਡਬੋ ਤੇ। ਹੁਣ ਇਹਨਾਂ ਨੂੰ ਕਚੱਲ ਕੇ ਸਿੱਟ ਦਾਂਗੇ, ਇਹਨਾਂ 'ਚ ਕਿਹੜਾ ਇੰਨੀ ਮੈਲ ਹੁੰਦੀ ਆ। 2 ਕੁ ਘੰਟੇ ਭਿਉਂਤੇ ਰਹਿਣਗੇ, ਫਿਰ ਮੈਲ ਵੀ ਉੱਗਲ ਆਉਂਦੀ ਆ।
ਬਾਕੀ ਕੱਪੜਿਆਂ ਦਾ ਕੰਮ ਤਾਂ ਹੁਣ ਰੋਜ਼ ਚੱਲੂਗਾ ਦੀਵਾਲੀ ਕਰਕੇ। ਇਸ ਦੇ ਨਾਲ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਧੰਨਵਾਦ ਜੀ।